ਹਾਂਜੀ ਦੋਸਤੋ ਬਾਬਾ ਪ੍ਰਾਪਰਟੀ ਚੈਨਲ ਦੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ ਸੋ ਲੋਕੇਸ਼ਨ ਹੈਗੀ ਜੀ ਨਿਊ ਸ਼ਿਮਲਾਪੁਰੀ ਗਲੀ ਨੰਬਰ 13 ਦੇ ਵਿੱਚ ਤੁਹਾਨੂੰ ਡਬਲ ਸਟੋਰੀ ਜਿਹੜੀ ਹੈ ਕੋਠੀ ਵਿਖਾਵਾਂਗੇ ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਕੰਟੀਨਿਊ ਦਬਾ ਲਓ ਹਾਲ ਤੇ ਸੈਟਿੰਗ ਕਰਕੇ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਤੁਹਾਨੂੰ ਕਰ ਲੈਣ ਵਿੱਚ ਆਸ ਤਾਂ ਕਿ ਕਿਸੇ ਲੋਡਬੰਦ ਵੀਰ ਭਰਾ ਦੇ ਕੋਲੇ ਜਾਊਗੇ ਤਵੇਚ ਨਾਲੇ ਵੀਰ ਦਾ ਵੀ ਫਾਇਦਾ ਹੋ ਜੂਗਾ ਸੋ ਖਰੀਦਣ ਵਾਲੇ ਦਾ ਵੀ ਸੋ ਤੁਹਾਡੀ ਸਹੂਲਤਾਂ ਵਾਸਤੇ ਹੀ ਆਪਾਂ ਵੀਡੀਓ ਬਣਾਈ ਦੀਆਂ ਉਹ ਦੇਖਦੇ ਰਹੋ ਘਰ ਬੈਠੇ ਕਰਾਉਂਦੀਆਂ ਵੀਡੀਓ ਜੇਕਰ ਆਪਾਂ ਥੱਲੇ ਦੇ ਪੋਰਸ਼ਨ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਪੋਰਚ ਬਣਿਆ ਹੋਇਆ ਇੱਕ ਬੈੱਡਰੂਮ ਥੱਲੇ ਬਣਿਆ ਹੋਇਆ ਸਟੋਰ ਹੈਗਾ ਰਸੋਈ ਹੈਗੀ ਹੈ ਸੋ ਉੱਪਰਲਾ ਪੋਰਸ਼ਨ ਵੀ ਬਹੁਤ ਵਧੀਆ ਬਣਿਆ ਹੋਇਆ ਘਰ ਦੇ ਵਿੱਚ ਸਾਰੇ ਚ ਜਿਹੜਾ ਪੱਥਰ ਦਾ ਕੰਮ ਹੋਇਆ ਵੀ ਆ ਡੋਰ ਵਿੰਡੋਜ਼ ਬਹੁਤ ਵਧੀਆ ਲੱਗੇ ਹੋਏ ਆ ਸੋ ਇਸ ਵੇਲੇ ਜਿਹੜਾ ਮਾਲਕ ਆ ਇਸ ਘਰ ਦਾ ਨਹੀਂ ਰਹਿ ਰਿਹਾ ਇਸ ਘਰ ਦੇ ਵਿੱਚ ਇਸ ਕਰਕੇ ਥੋੜਾ ਜਿਹਾ ਰੰਗ ਰੋਗਣ ਦਾ ਕੰਮ ਜਿਹੜਾ ਉਹ ਹੋਣ ਵਾਲਾ ਬਾਕੀ ਬਹੁਤ ਵਧੀਆ ਏਰੀਆ ਹੈਗਾ ਨਿਊ ਸ਼ਿਮਲਾਪੁਰੀ ਗਲੀ ਨੰਬਰ 13 ਦੇ ਵਿੱਚ ਇਹ ਕੋਠੀ ਬਣੀ ਹੋਈ ਆ ਗਲੀ ਬੰਦ ਹੈਗੀ ਆ ਸੋ ਦੋ ਗਲੀਆਂ ਦੇ ਉੱਤੇ ਮਕਾਨ ਹੈਗਾ ਜੇਕਰ ਆਪਾਂ ਗਲੀ ਦੀ ਗੱਲ ਕਰੀਏ ਤਾਂ 15 ਫੁੱਟ ਚੌੜੀ ਜਿਹੜੀ ਗਲੀ ਆ 16 ਫੁੱਟ ਇਸ ਕੋਠੀ ਦਾ ਫਰੰਟ ਹੈਗਾ ਤੇ 70 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਡਬਲ ਸਟੋਰੀ ਕੋਠੀ ਆ ਸੋ ਗਰਾਉਂਡ ਫਲੋਰ ਤੇ ਫਰਸਟ ਫਲੋਰ ਤੇ ਪੱਥਰ ਲੱਗਿਆ ਹੋਇਆ ਜਿਵੇਂ ਆਪਾਂ ਗੱਲ ਕਰਦੇ ਸੀ ਕਿ ਰੰਗ ਰੋਗਣ ਦਾ ਕੰਮ ਜਿਹੜਾ ਉਹ ਹੋਣ ਵਾਲਾ ਬਾਕੀ ਆ ਬਾਕੀ ਬਹੁਤ ਸੋਹਣਾ ਏਰੀਆ ਦੇ ਵਿੱਚ ਜਿਹੜੀ ਆ ਕੋਠੀ ਵਿਕਾਊ ਆ 70 ਗੱਜ ਜਗ੍ਹਾ ਹੈਗੀ ਆ ਡਬਲ ਸਟੋਰੀ ਕੋਠੀ ਆ ਤਿੰਨ ਬੈਡਰੂਮ ਬਣੇ ਹੋਏ ਆ ਦੋ ਰਸੋਈਆਂ ਸੋ ਜੇ ਕਰੀ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 25 ਲੱਖ ਰੁਪਿਆ ਇਸ ਕੋਠੀ ਦੀ ਡਿਮਾਂਡ ਹੈਗੀ ਆ ਬਾਕੀ ਮੌਕੇ ਤੇ ਹੋਰ ਵੀ ਸ਼ੂਟ ਹੋ ਜਾਊਗੀ ਹਾਂਜੀ ਤੁਸੀਂ ਠੀਕ ਸੁਣਿਆ ਰੇਟ ਹੈਗਾ 25 ਲੱਖ ਰੁਪਿਆ ਬਾਕੀ ਮੌਕੇ ਤੇ ਹੋਰ ਵੀ ਸ਼ੂਟ ਹੋ ਜਾਊਗੀ ਜਿਸ ਵੀ ਵੀਰ ਭਰਾਣੇ ਇਸ ਕੋਠੀ ਨੂੰ ਖਰੀਦਣਾ ਹੋਵੇ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਕਰੀਦੀ ਵੀ ਸਕਦੇ ਹੋ ਸੋ ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਬਾਬਾ ਪ੍ਰਾਪਰਟੀ ਚੈਨਲ ਤੇ ਜਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਉਹਨੂੰ ਸ਼ੇਅਰ ਜਰੂਰ ਕਰ ਦਿਓ ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ ਘਰ ਦੁਕਾਨ ਮਕਾਨ ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ ਜੀ ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ ਐਡ ਜਿਹੜੀ ਆ ਆਪਾਂ ਸਿਰਫ ਫ੍ਰੀ ਆਫ ਕੋਸਟ ਕਰੀਦੀ ਹੈ ਸੋ 70 ਗਜ ਦੇ ਵਿੱਚ ਇੱਕੋਠੀ ਹੈ ਡਬਲ ਸਟੋਰੀਜ਼ ਨਿਊ ਸ਼ਿਮਲਾਪੁਰੀ ਗਲੀ ਨੰਬਰ 13 ਬੰਦ ਗਲੀ ਹੈ ਜੀ ਦੋ ਛੜਕਾਂ ਦੇ ਉੱਤੇ ਇਹ ਕੋਠੀ ਜਿਹੜੀ ਆ ਬਣੀ ਹੋਈ ਆ 1.25 ਲੱਖ ਇਹਦੀ ਡਿਮਾਂਡ ਆ ਬਾਕੀ ਮੌਕੇ ਤੇ ਹੋਰ ਵੀ ਸ਼ੂਟ ਹੋ ਜੂਗੀ ਵੀਡੀਓ ਨੂੰ ਜਲਦੀ ਜਲਦੀ ਨੂੰ ਬਈ ਜੀ ਜ਼ਰੂਰ ਸ਼ੇਅਰ ਕਰ ਦਿਓ ਤੇ ਫਿਰ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ ਸਮਾਂ ਜ਼ਿਆਦਾ ਨਹੀਂ ਦਿੰਦਾ ਸੋ ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਬਾਬਾ ਪ੍ਰਾਪਰਟੀ ਚੈਨਲ ਤੁਹਾਡਾ ਬਾਬੋ ਤੇ ਕੋਰੀ ਫਿਰ ਤੋਂ ਧੰਨਵਾਦ ਸੋ ਮਿਲਦੇ ਆਂ ਫਿਰ ਅਗਲੀ ਵੀਡੀਓ ਵਿੱਚ ਸ਼ੁਕਰੀਆ ਮਿਹਰਬਾਨੀ ਧੰਨਵਾਦ